ਅਸੀਂ ਰਤਰੀ ਜਥੇਬੰਦੀਆਂ ਵੱਲੋਂ ਮੇਡੇ ਮੀਲ ਤੇ ਦਫਤਰੀ ਕਰਮਚਾਰੀਆਂ ਜਿਹੜੀ ਕਲਮਸ਼ਾਲ ਹੜਤਾਲ ਚਲਦੀ ਹੈ ਪੂਰੇ ਪੰਜਾਬ ਦੇ ਵਿੱਚ ਅਸੀਂ ਇਹਨਾਂ ਦਾ ਸਮਰਥਨ ਕਰਦੇ ਆਂ ਤੇ ਸਰਕਾਰ ਤੋਂ ਮੰਗ ਕਰਦੇ ਆਂ ਕਿ 15-16 ਸਾਲ ਤੋਂ ਜਿਹੜੀ ਵੀ ਸਰਕਾਰ ਆਉਂਦੀ ਹੈ ਇਹਨਾਂ ਨੂੰ ਲਾਰੇ ਲਾਉਂਦੀ ਹੈ ਕਿ ਪੱਕੇ ਕਰਾਂਗੇ ਪਰ ਕੋਈ ਵੀ ਸਰਕਾਰ ਜਿਹੜੀ ਉਹ ਰੈਗੂਲਰ ਨਹੀਂ ਕਰ ਰਹੀ ਅਸੀਂ ਮੰਗ ਕਰਦੇ ਆਂ ਵੀ ਇਹਨਾਂ ਦੀਆਂ ਸਵਾਮਾਂ ਨੂੰ ਜਲਦ ਤੋਂ ਜਲਦ ਰੈਗੂਲਰ ਕੀਤਾ ਜਾਵੇ ਅੱਤ ਦੀ ਮਹਿੰਗਾਈ ਦੇ ਦੌਰ 'ਚ ਇੰਨੀਆਂ ਨਗੂਣੀਆਂ ਤਨਖਾਹਾਂ ਦੇ ਨਾਲ ਘਰਾਂ ਦਾ ਗੁਜ਼ਾਰਾ ਕਰਨਾ ਬਹੁਤ ਔਖਾ ਔਰ ਇਹਨਾਂ ਦੀ ਕਲਮ ਛੋੜ ਹੜਤਾਲ ਦੇ ਨਾਲ ਬਹੁਤ ਸਾਰੇ ਅਧਿਆਪਕਾਂ ਦੇ ਤੇ ਮੈਡੀਕਲ ਦੇ ਕੰਮ ਜਿਹੜੇ ਉਹ ਪ੍ਰਭਾਵਿਤ ਹੋ ਰਿਹਾ ਜੇਕਰ ਸਰਕਾਰ ਨੇ ਇਹਨਾਂ ਦੀ ਮੰਗਾਂ ਨਾ ਮੰਨੀਆਂ ਤੇ ਅਸੀਂ ਗਵਰਨਮੈਂਟ ਟੀਚਰ ਜੂਨੀਅਰ ਵੱਲੋਂ ਸਮੂੱਚੇ ਅਧਿਆਪਕਾਂ ਨੂੰ ਨਾਲ ਲੈ ਕੇ ਫੈਡਰੇਸ਼ਨ ਦੇ ਕਰਮਚਾਰੀਆਂ ਨੂੰ ਨਾਲ ਲੈ ਕੇ ਤੇ ਜਿਹੜੇ ਆਉਣ ਵਾਲੀ 20 ਦਸੰਬਰ ਉਹ ਦਿਨ ਮੋਹਾਲੀ ਦੀ ਜਿਹੜਾ ਧਰਨਾ ਦੇਣ ਜਾ ਰਹੇ ਆ ਉਹਦੇ ਤੇ ਅਸੀਂ ਵਾਅਦਾ ਚੜ੍ਹ ਕੇ ਹਿੱਸਾ ਲਵਾਂਗੇ ਤੇ ਇਹਨਾਂ ਦੀਆਂ ਮੰਗਾਂ ਨੂੰ ਮੰਨਣ ਵਾਸਤੇ ਸਰਕਾਰ ਨੂੰ ਮਜਬੂਰ ਕਰਾਂਗੇ ਤੋ ਕਾਨੂੰ ਦੱਸਣਾ ਚਾਹੁੰਦੇ ਆ ਜੀ ਅਸੀਂ ਸਮਗ੍ਰਾ ਸਿੱਖਿਆ ਬਿਹਾਨ ਮਿੰਡੇ ਮੀਲ ਦਫਤਰੀ ਕਰਮਚਾਰੀ ਯੂਨੀਅਨ ਆ ਸਾਡੀ ਅਸੀਂ ਬੀਪੀਓ ਦਫਤਰਾਂ ਦੇ ਵਿੱਚ ਕੰਮ ਕਰ ਰਹੇ ਆ ਪਿਛਲੇ 15-16 ਸਾਲਾਂ ਤੋਂ ਤੇ ਸਰਕਾਰ ਨੇ ਵਾਰ-ਵਾਰ ਮੀਟਿੰਗਾਂ ਸਾਡੇ ਨਾਲ ਕੀਤੀਆਂ ਨੇ ਖਜ਼ਾਨਾ ਮੰਤਰੀ ਸਿੱਖਿਆ ਮੰਤਰੀ ਸਿੱਖਿਆ ਸਕੱਤਰ ਜਦੋਂ ਮੀਟਿੰਗ ਕਰਦੇ ਆ ਉਹਦੇ ਵਿੱਚ ਕਹਿ ਦਿੰਦੇ ਜੀ 15 ਦਿਨ ਦੇ ਵਿੱਚ ਵਿੱਚ ਇਹਨਾਂ ਨੂੰ ਆਰਡਰ ਦੇ ਦਿਓ ਰੈਗੂਲਰ ਦੇ ਪਰ ਅਜੇ ਤੱਕ ਸਾਡੀ ਜਿਹੜੀ ਮੰਗ ਪੂਰੀ ਨਹੀਂ ਹੋਈ ਇਸ ਕਰਕੇ ਅਸੀਂ ਮੁਹਾਲੀ ਪੱਕਾ ਤਾਂ ਨਾ ਲਾਇਆ ਹੋਇਆ ਤੇ ਨਾਲ ਆਪਣੇ ਬੀਪੀਓ ਦਫ਼ਤਰਾਂ ਦੇ ਵਿੱਚ ਅਸੀਂ ਬੈਠ ਕੇ ਤੇ ਕਲਮ ਸ਼ੁਰੂ ਹੜਤਾਲ ਕਰ ਰਹੇ ਹਾਂ ਪਰ ਸਾਡਾ ਇਸ ਗੱਲ ਦਾ ਜੀ ਨਹੀਂ ਕਰਦਾ ਵੀ ਅਸੀਂ ਇਸ ਤਰੀਕੇ ਨਾਲ ਕਰੀਏ ਪਰ ਕੀ ਕਰੀਏ ਮਜਬੂਰ ਹੋ ਕੇ ਸਾਨੂੰ ਸੜਕਾਂ ਤੇ ਨਿਕਲਣਾ ਪੈ ਰਿਹਾ ਦਰਿਆਵਾਂ ਤੇ ਬਹਿਣਾ ਪੈ ਰਿਹਾ ਤਾਂ ਸਾਡੀ ਅਪੀਲ ਹੈ ਸਰਕਾਰ ਨੂੰ ਵੀ ਛੇਤੀ ਤੋਂ ਛੇਤੀ ਸਾਡੀ ਗੱਲ ਸੁਣੋ ਤੇ ਜੋ ਵੀ ਸਾਡੀਆਂ ਮੰਗਾਂ ਨੇ ਰੈਗੂਲਰ ਦੀ ਮੰਗ ਮੁੱਖ ਮੰਗ ਆ ਉਹਨੂੰ ਪੂਰਾ ਕਰਕੇ ਤੇ ਸਾਨੂੰ ਜਿਹੜਾ ਆ ਆਪਣਾ ਬੰਦਾ ਮਾਣ ਦਿੱਤਾ ਜਾਵੇ ਵੇਖੋ ਜੀ ਪਿਛਲੀ ਵਾਰੀ ਵੀ ਧਰਨਾ ਲੱਗਾ ਸੀਗਾ ਤੇ ਇਹਨਾਂ ਨੇ ਸਾਨੂੰ ਅਸ਼ਵਾਸਨ ਦਿੱਤਾ ਸੀਗਾ ਵੀ ਤੁਸੀਂ ਧਰਨਾ ਚੁੱਕਦੇ ਹੋ ਤੇ ਅਸੀਂ ਤੁਹਾਡੀਆਂ ਮੰਗਾਂ ਪੂਰੀਆਂ ਕਰ ਦਾਂਗੇ ਪਰ ਉਦੋਂ ਵੀ ਇਹਨਾਂ ਨੇ ਜਿਹੜੀ ਸਾਡਾ ਨਵੀਂ ਇਨਸਾਫੀ ਕੀਤੀ ਹੈ ਇਹ ਤੱਕ ਰੈਗੂਲਰ ਨਹੀਂ ਹੋਏ ਹੁਣ ਸਾਡੇ ਜਿਹੜੀਆਂ ਲੋਕ ਜਨਤਾ ਦੀ ਸਾਡੀ ਮੁਲਾਜ਼ਮਾਂ ਦੀ ਆਵਾਜ਼ ਹੈ ਵੀ ਜਿੰਨੀ ਦੇਰ ਤੱਕ ਇਹ ਨਹੀਂ ਸਾਡੀਆਂ ਗੱਲਾਂ ਨੂੰ ਸੁਣਦੇ ਜਾਂ ਸਾਡੀ ਮੰਗ ਨੂੰ ਪੂਰੀ ਨਹੀਂ ਕਰਦੇ ਅਸੀਂ ਇਸੇ ਤਰੀਕੇ ਨਾਲ ਰਵਾਂਗੇ ਤੇ ਆਪਾਂ ਬਿਲਕੁਲ ਨਹੀਂ ਜਿਹੜਾ ਧਰਨਾ ਚੁੱਕਣਾ ਤੇ ਨਾ ਹੀ ਪੈਨਡੌਨ ਸਟ੍ਰਾਈਕ ਬੰਦ ਕਰਨੀ ਹੈ ਤੋਂ ਇਹੀ ਅਪੀਲ ਹੈ ਕਿ ਸਾਡੀ ਗੱਲ ਨੂੰ ਪ੍ਰੋਪਰ ਸੁਣਿਆ ਜਾਵੇ ਤੇ ਜਿਹੜਾ ਸੇਟਾ ਕੱਢਿਆ ਜਾਵੇ